ਵੱਡੀ ਅਪਡੇਟ ਹੈ, SSP ਨੇ ਜਿੱਥੇ ਜਾਣਕਾਰੀ ਸਾਂਝੀ ਕੀਤੀ ਹੈ, ਪੰਜਾਹ ਲੀਟਰ ਮੈਥਨੋਲ ਨੂੰ ਜਿਹੜਾ ਹੈ ਇੱਕ ਸੌ ਵੀਹ ਲੀਟਰ ਬਣਾਇਆ ਜਾਂਦਾ ਸੀ। Majitha ਸ਼ਰਾਬ ਕਾਂਡ ਤੇ SSP ਦਿਹਾਤੀ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਫੜੇ ਗਏ ਚਾਰ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਸੋ ਦੱਸ ਦਈਏ ਕਿ ਸਾਹਿਬ ਸਿੰਘ ਸ਼ਰਾਬ ਕਾਂਡ ਦਾ ਮਾਸਟਰਮਾਈਂਡ, SSP ਨੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਸਾਹਿਬ ਸਿੰਘ ਆਨਲਾਈਨ ਆਰਡਰ ਕਰਦਾ ਸੀ ਮੈਥਨੋਲ। ਸੋ SSP ਨੇ ਜਿੱਥੇ ਦੱਸਿਆ ਤਾਂ ਉੱਥੇ ਇੱਕ ਵੱਡਾ ਸਵਾਲ ਹੈ, ਹਾਲਾਂਕਿ ਪੁੱਛਗਿੱਛ ਦਾ ਘੇਰਾ ਚੱਲ ਰਿਹਾ, ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। Majitha ਸ਼ਰਾਬ ਕਾਂਡ ਤੇ SSP ਦਿਹਾਤੀ ਦਾ ਵੱਡਾ ਬਿਆਨ, ਫੜੇ ਗਏ ਚਾਰ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ ਹੋਏ ਨੇ। ਸੋ ਦੱਸ ਦਈਏ ਕਿ ਸਾਹਿਬ ਸਿੰਘ ਮਾਸਟਰਮਾਈਂਡ ਹੈ ਪੂਰੇ ਇਸ ਨਕਲੀ ਸ਼ਰਾਬ ਕਾਂਡ ਦਾ। ਸਾਹਿਬ ਸਿੰਘ ਆਨਲਾਈਨ ਮੈਥਨੋਲ ਆਰਡਰ ਕਰਦਾ ਸੀ। ਸੋ ਹਾਲਾਂਕਿ ਬੱਸ ਮੁਲਾਜ਼ਮ ਸਾਹਿਬ ਸਿੰਘ ਨੂੰ ਮੈਥਨੋਲ ਸਪਲਾਈ ਕਰਦੇ ਸਨ, ਜਿਹੜੇ ਬੱਸਾਂ ਦੇ ਰਾਹੀਂ ਸਪਲਾਈ ਹੁੰਦਾ ਸੀ। ਪੰਜਾਹ ਲੀਟਰ ਮੈਥਨੋਲ ਨੂੰ ਜਿਹੜਾ ਹੈ ਕਾਫੀ ਵਧਾ ਦਿੱਤਾ ਜਾਂਦਾ ਸੀ, ਯਾਨੀ ਕਿ ਪੰਜਾਹ ਲੀਟਰ ਤੋਂ ਉਸ ਨੂੰ ਇੱਕ ਸੌ ਵੀਹ ਲੀਟਰ ਕਰ ਦਿੱਤਾ ਜਾਂਦਾ ਸੀ, ਜੋ ਕਿ ਸਿੱਧੀਆਂ ਹੀ ਆਮ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੈ।
ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਅ, ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਭੰਗਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੇਰੇਵਾਲ, ਇਹਨਾਂ 'ਚ ਲੋਕਾਂ ਦੀ ਅ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਅਹ, ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਨੇ ਪੰਜਾਹ ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ ਪੰਜਾਹ ਲੀਟਰ ਨੂੰ ਡਾਈਲਿਊਟ ਕਰਕੇ ਇੱਕ ਸੌ ਵੀਹ ਲੀਟਰ ਬਣਾਇਆ, ਛੋਟੇ ਛੋਟੇ ਪੈਕਟਾਂ 'ਚ, ਦੋ ਦੋ ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਸਹੀ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ।